ਬੇਨਤੀ ਇਹ ਹੈ ਜੀ ਵੀ ਜਿਹੜਾ ਕੁਦਰਤੀ ਤੌਰ ਤੇ ਪਾਣੀ ਦਾ ਵਹਾਅ ਹੁੰਦਾ, ਜਿੱਥੇ ਚੱਲਦਾ ਹੁੰਦਾ, ਜੇ ਉਸੇ ਰਸਤੇ ਨੂੰ ਜਾਣ ਦਿੱਤਾ ਜਾਵੇ। ਆ ਤੁਸੀਂ ਦੇਖ ਸਕਦੇ ਆ ਲਾਲਪੁਰਾ ਸਾਹਿਬ ਕੁਝ ਸਮਾਂ ਪਹਿਲਾਂ ਇੱਥੇ ਇਹਨਾਂ ਨੇ ਫਾਰਮ ਲਿਆ ਤੇ ਆ ਕੇ ਇਹ ਰਿਟਾਇਰਮੈਂਟ ਤੋਂ ਬਾਅਦ ਇਹਨਾਂ ਨੇ ਫਾਰਮ ਲਿਆ ਆਪਣੀ ਤੋਂ, ਉਸ ਤੋਂ ਬਾਅਦ ਇਹਨਾਂ ਨੇ ਆਪਣਾ ਫਾਰਮ ਹਾਊਸ ਬਣਾਇਆ ਇੱਥੇ, ਹੈਲੀਪੈਡ ਵੀ ਇੱਥੇ ਬਣਾਇਆ ਹੋਇਆ ਇਹਨਾਂ ਨੇ। ਤੇ ਜਿਹੜਾ ਪਿੰਡ ਹੈ ਸਾਡਾ, ਇਹ ਅੱਜ ਦਾ ਨਹੀਂ ਇੱਥੇ ਵਸਦਾ, ਇਹ ਸਦੀਆਂ ਤੋਂ ਇੱਥੇ ਵਸਦਾ ਹੈ ਤੇ ਸਦੀਆਂ ਤੋਂ ਜਿਹੜਾ ਪਾਣੀ ਦਾ ਵਹਾਅ ਹੈ ਜੰਗਲ ਤੋਂ ਆਂਦਾ, ਇਹ ਦੋ ਖੱਡਾਂ ਦੇ ਵਿੱਚ ਵੰਡਿਆ ਹੋਇਆ ਸੀ, ਕੁਛ ਪਿੰਡ ਵੱਲ ਨੂੰ ਜਾਂਦਾ ਹੈ ਤੇ ਕੁਛ ਇੱਧਰ ਨੂੰ ਕੋਕੋਵਾਲ ਨੂੰ ਜਾਂਦਾ ਹੈ। ਅੱਜ ਸਥਿਤੀ ਇਹ ਬਣ ਗਈ, ਲਾਲਪੁਰਾ ਸਾਹਿਬ ਸੈਂਟਰ ਸਰਕਾਰ ਦੇ ਵਿੱਚ ਬੈਠੇ ਹੈ, ਉਹਨਾਂ ਦੀ ਪਹੁੰਚ ਬਹੁਤ ਵੱਡੀ ਹੈ। ਜੇ ਉਹ ਚਾਹਣ ਤਾਂ ਪਿੰਡ ਨੂੰ ਦੋਸ਼ ਦੇਣ ਤੋਂ ਪਹਿਲਾਂ ਉਹਨਾਂ ਨੂੰ ਇਹ ਕਰਨਾ ਚਾਹੀਦਾ, ਜਿਹੜਾ ਪਾਣੀ ਦਾ ਨੁਕਸਾਨ ਹੈ, ਨਾ ਉਹ ਪਿੰਡ ਦਾ ਹੋਵੇ ਨਾ ਉਹਨਾਂ ਦਾ ਆਪਣਾ ਹੋਵੇ, ਇਸ ਪਾਣੀ ਦੀ ਨਿਕਾਸੀ ਬਾਰੇ ਸੈਂਟਰ ਸਰਕਾਰ ਤੋਂ ਕੋਈ ਯੋਜਨਾ ਲੈ ਕੇ ਆਉਣ। ਜਿਵੇਂ ਸੈਂਟਰ ਸਰਕਾਰ ਜ਼ਿਮੀਂਦਾਰਾਂ ਤੇ ਕਦੇ ਕੋਈ ਕਾਨੂੰਨ ਲਿਆ ਤਾਂ ਕਦੇ ਕੋਈ ਕਾਨੂੰਨ ਲਿਆ ਤਾਂ, ਇਸ ਤਰ੍ਹਾਂ ਦਾ ਕੋਈ ਕਾਨੂੰਨ ਬਣਾ ਕੇ ਜਿਹੜਾ ਪਾਣੀ ਕੁਦਰਤੀ ਵਹਾਅ ਹੈ ਪਾਣੀ ਦਾ, ਉਹਨੂੰ ਸਹੀ ਤਰੀਕੇ ਨਾਲ ਲੰਘਣ ਦਾ ਕੋਈ ਉਪਰਾਲਾ ਕੀਤਾ ਜਾਵੇ, ਕੋਈ ਕਾਨੂੰਨ ਬਣਾਇਆ ਜਾਵੇ ਤਾਂ ਕਿ ਜਿਹੜੀ ਭਰਾ ਮਾਰੂ ਜੰਗ ਹੈ ਸਾਡੇ ਦੇ ਵਿੱਚ, ਉਹ ਨਾ ਹੋ ਸਕੇ। ਕਿਉਂਕਿ ਅਸੀਂ ਜਿਹੜੇ ਵਸਨੀਕ ਹੈ ਇਸ ਪਿੰਡ ਦੇ, ਅਸੀਂ ਅੱਜ ਦੇ ਨਹੀਂ, ਸਾਡੇ ਬਾਬੇ ਪੜਦਾਦੇ ਇਸ ਪਿੰਡ ਦੇ ਵਿੱਚ ਰਹੇ ਹੈ। ਲਾਲਪੁਰਾ ਸਾਹਿਬ ਥੋੜਾ ਸਮਾਂ ਪਹਿਲਾਂ ਜੋ ਰਿਟਾਇਰਮੈਂਟ ਹੋਈ ਹੈ ਇਹਨਾਂ ਦੀ, ਉਹ ਤੋਂ ਬਾਅਦ ਇਹਨਾਂ ਨੇ ਇੱਥੇ ਆ ਕੇ ਜ਼ਮੀਨ ਖਰੀਦੀ ਹੈ ਤੇ ਇੱਥੇ ਫਾਰਮ ਹਾਊਸ ਵੀ ਬਣਾਇਆ। ਚਲੋ ਖੈਰ, ਹੁਣ ਇਹਨਾਂ ਦੀਆਂ ਵੋਟਾਂ ਇੱਥੇ ਬਣ ਗਈਆਂ, ਹੁਣ ਇਹ ਪਿੰਡ ਦੇ ਵਸਨੀਕ ਕਹਿੰਦੇ, ਅਸੀਂ ਵੀ ਮੰਨ ਲੈਂਦੇ ਵੀ ਨਾਗਰਿਕ ਹੈ, ਜਿਹੜਾ ਸਾਡੇ ਇਸ ਪੰਜਾਬ ਦਾ, ਦੇਸ਼ ਦਾ ਨਾਗਰਿਕ ਹੈ ਨਾਗਰਿਕ ਹੈ ਉਹਨੂੰ ਅਸੀਂ ਜੀ ਆਇਆਂ ਕਹਿੰਦੇ। ਪਰ ਇੱਕ ਬੰਦੇ ਦੀ ਖਾਤਰ ਸਾਰੇ ਪਿੰਡ ਨੂੰ ਭੱਠੀ ਦੇ ਵਿੱਚ ਝੋਕ ਦੇਣਾ ਜਾਂ ਪਾਣੀ ਦੇ ਹ- ਹੜ੍ਹਾਂ ਦੇ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਜਾਵੇ, ਲੋਕਾਂ ਦਾ ਨੁਕਸਾਨ ਹੋ ਜਾਵੇ, ਮਾਲ ਜਾਨ ਡੰਗਰ ਵੱਛੇ ਦਾ, ਤੇ ਉਹਦਾ ਜ਼ਿੰਮੇਵਾਰ ਕੌਣ ਹੈ? ਆਹ ਡੰਗਾ ਲਾਇਆ ਗਿਆ, ਤੁਸੀਂ ਦੇਖ ਸਕਦੇ ਹੋ ਪਿਛਲੇ ਪਾਸੇ, ਇਹ ਡੰਗਾ ਬੜਾ ਅ, ਸਮੇਂ ਦਾ ਲ- ਪਹਿਲਾਂ ਦਾ ਲੱਗਾ ਹੋਇਆ। ਇਸ ਕਰਕੇ ਇਹ ਪਾਣੀ ਨੂੰ ਰੋਕਣ ਵਾਸਤੇ ਲਾਇਆ ਗਿਆ ਕਿ ਪਾਣੀ ਇੱਧਰ ਨਾ ਵੜੇ।
ਇਹ ਕਿਹਨਾਂ ਲਵਾਇਆ ਜੀ ਡੰਗਾ?
ਆਹੋ, ਮੈਂ ਉਹੀ ਦੱਸਦਾ ਵੀ ਪਾਣੀ ਫਾਰਮ ਹਾਊਸ ਦੇ ਵਿੱਚ ਨਾ ਵੜੇ, ਉਹਨਾਂ ਵੱਲੋਂ ਇਹ ਡੰਗਾ ਲਵਾਇਆ ਗਿਆ। ਤੇ ਅੱਜ ਫੇਰ ਕੱਲ ਵੀਡੀਓ ਜਿਹੜੀ ਪਾਈ ਗਈ ਹੈ, ਮੈਂ ਤਾਂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਸਰਕਾਰ ਦੇ ਵਿੱਚ ਨੁਮਾਇੰਦੇ ਹੋ, ਮੋਦੀ ਸਾਹਿਬ ਦੇ ਬਰਾਬਰ ਤੁਹਾਡੀ ਕੁਰਸੀ ਹੈ, ਤੁਹਾਡੀ ਪਹੁੰਚ ਵੀ ਉਨੀ ਹੈ, ਤੁਹਾਨੂੰ ਤਾਂ ਇਹ ਹਾਸੋਹੀਣੀ ਗੱਲ ਨਹੀਂ ਸੀ ਕਰਨੀ ਚਾਹੀਦੀ, ਕਿਉਂਕਿ ਅਸੀਂ ਆਮ ਵਸਨੀਕ ਹੈ, ਅਸੀਂ ਤੁਹਾਡੇ ਤੇ ਕਿਆ ਉਮੀਦਾਂ ਰੱਖੀਏ ਕਿ ਵੀ ਤੁਸੀਂ ਸਾਡਾ ਕੁਝ ਸਵਾਰੋਗੇ? ਜੇ ਤੁਸੀਂ ਆਪਣਾ ਆਪ ਨਹੀਂ ਕਰ ਸਕਦੇ ਸੈਂਟਰ ਦੇ ਵਿੱਚ, ਤੁਸੀਂ ਸੋਸ਼ਲ ਮੀਡੀਆ ਤੇ ਇਹ ਵੀਡੀਓ ਵਾਇਰਲ ਕਰਕੇ ਕਿਆ ਸਿੱਧ ਕਰਨਾ ਚਾਹੁੰਦੇ ਹੋ? ਤੁਹਾਡੇ ਕੋਲ ਐਡੀ ਵੱਡੀ ਪਾਵਰ ਹੈ, ਐਡੀ ਵੱਡੀ ਪਾਵਰ ਹੁੰਦੇ ਹੋਇਆਂ ਤੁਸੀਂ ਆਪਣਾ ਪ੍ਰਬੰਧ ਪਾਣੀ ਦਾ, ਤੁਸੀਂ ਤਾਂ ਪਿੰਡ ਨੂੰ ਨਾਲ ਲੈ ਕੇ ਚੱਲੋ, ਸਾਰੇ ਪਿੰਡ ਨੂੰ ਕਹੋ ਵੀ ਆਓ ਪਾਣੀ ਦਾ ਹੱਲ ਕਰੀਏ। ਜਿੱਥੇ ਤੁਸੀਂ ਕਹੋਗੇ, ਬਹੁਮਤ ਦੀ ਅੱਜ ਲੋੜ ਹੈ, ਜਿੱਥੇ ਲੋਕਤੰਤਰ ਦੀ ਗੱਲ ਕਰਦੇ ਹੈ ਉੱਥੇ ਬਹੁਮਤ ਦੀ ਲੋੜ ਹੁੰਦੀ ਹੈ ਵੀ ਜੇ ਤੁਸੀਂ ਬਹੁਮਤ ਹੈ, ਆਓ ਜਿੱਥੇ ਤੁਸੀਂ ਕਹਿੰਦੇ ਇਸ ਪਾਣੀ ਦਾ ਜਿਹੜਾ ਕੁਦਰਤੀ ਪਾਣੀ ਦਾ ਵਹਾਅ ਹੈ, ਉਹ ਉਸ ਵਹਾਅ ਨੂੰ ਆਪਾਂ ਇੱਕ ਤਰੀਕੇ ਦੇ ਨਾਲ, ਯੋਜਨਾਬੱਧ ਤਰੀਕੇ ਦੇ ਨਾਲ ਉਹਨੂੰ ਆਪਾਂ ਆਪਣੇ ਪਿੰਡ ਨੂੰ ਵੀ ਬਚਾਈਏ, ਆਪਣੇ ਆਪ ਨੂੰ ਸੇਫ ਸੇਫ ਰੱਖੀਏ, ਤਾਂ ਸਾਡਾ ਸਰਕਾਰ ਦੇ ਵਿੱਚ ਨੁਮਾਇੰਦਗੀ ਕਰਨ ਦਾ ਫਾਇਦਾ ਹੈ।
ਇੱਕ ਹੋਰ ਬੇਨਤੀ ਮੈਂ ਕਰਦੇ ਹਾਂ ਵੀ ਅੱਜ ਹੜ੍ਹਾਂ ਦੇ ਵਿੱਚ ਅੱਧ ਤੋਂ ਵੱਧ ਜਿਹੜਾ ਪੰਜਾਬ ਹੈ ਉਹ ਡੁੱਬਿਆ ਹੋਇਆ ਹੈ, ਜਦ ਕਿ ਸਾਨੂੰ ਉਸ ਪੰਜਾਬ ਨੂੰ ਬਚਾਉਣ ਵਾਸਤੇ ਸੋਸ਼ਲ ਮੀਡੀਆ ਤੇ ਆਪਣੇ ਵਰਕਰਾਂ ਨੂੰ, ਆਪਣੇ ਵੋਟਰਾਂ, ਆਪਣੇ ਸਪੋਰਟਰਾਂ ਨੂੰ ਇਹ ਬੇਨਤੀ ਕਰਨੀ ਚਾਹੀਦੀ ਹੈ ਕਿ ਭਾਈ ਜਿੰਨੀ ਜਿੰਨੀ ਵੀ ਕਿਸੇ ਤੋਂ ਸਰਦੀ ਹੈ ਉਹ ਆਪਣੀ ਰਾਸ਼ੀ ਇਕੱਠੀ ਕਰਕੇ ਉਹਨਾਂ ਹੜ੍ਹ ਪੀੜਤਾਂ ਵਾਸਤੇ ਲੈ ਕੇ ਚੱਲੀਏ, ਉਹਨਾਂ ਦੇ ਬਚਾਅ ਵਾਸਤੇ ਆਪਾਂ ਉੱਥੇ ਪਹੁੰਚੀਏ। ਉਸ ਪਾਸੇ ਨੂੰ ਤਾਂ ਆਪਾਂ ਕਦੇ ਧਿਆਨ ਹੀ ਨਹੀਂ ਦਿੱਤਾ, ਨਾ ਸਾਡਾ ਉਧਰ ਨੂੰ ਧਿਆਨ ਜਾਂਦਾ ਹੈ, ਕਿਉਂਕਿ ਸਾਨੂੰ ਲੋਕਾਂ ਆਪੋ ਆਪਣੀ ਮੈਂ ਆਪਣੀ ਪਈ, ਸਾਨੂੰ ਆਪੋ ਆਪਣੀ ਦਾ ਪਿਆ ਹੋਇਆ। ਜਿਹੜਾ ਸਾਡਾ ਭਰਾ ਅੱਜ ਹੜ੍ਹਾਂ ਦੇ ਵਿੱਚ ਮਜਬੂਰ ਹੈ, ਉਹਦੇ ਉਹਨਾਂ ਦੇ ਬੱਚਿਆਂ ਨੂੰ ਪਾਣੀ ਤੱਕ ਪੀਣ ਨੂੰ ਨਹੀਂ ਮਿਲ ਰਿਹਾ, ਉਹਨਾਂ ਨੂੰ ਬੱਚਿਆਂ ਨੂੰ ਕੋਈ ਬਿਸਕੁਟ ਦਾ ਟੁਕੜਾ ਨਹੀਂ ਮਿਲ ਰਿਹਾ, ਉਹ ਕੋਠਿਆਂ ਤੇ ਚੜ੍ਹੇ ਹੋਏ ਹੈ ਤੇ ਉਹਨਾਂ ਦੀ ਸਾਰ ਕੌਣ ਲਊਗਾ? ਮੋਦੀ ਸਰਕਾਰ ਅੱਜ ਇਹਨਾਂ ਨੇ ਅਫਗਾਨਿਸਤਾਨ ਨੂੰ ਵੀ ਇਹਨਾਂ ਨੇ ਕਹਿ ਦਿੱਤਾ ਵੀ ਅਸੀਂ ਹਰ ਸੰਭਵ ਮਦਦ ਦੇਵਾਂਗੇ ਤੁਹਾਨੂੰ। ਪੰਜਾਬ ਵਾਸਤੇ ਅੱਜ ਤੱਕ ਕੋਈ ਟਵੀਟ, ਕੋਈ ਬਿਆਨ ਕਿਸੇ ਬੀਜੇਪੀ ਸਰਕਾਰ ਦਾ, ਕਿਸੇ ਲੀਡਰ ਦਾ ਨਹੀਂ ਆਇਆ, ਤਾਂ ਨਾ ਅਮਿਤ ਸ਼ਾਹ ਦਾ ਆਇਆ ਤੇ ਨਾ ਹੀ ਸਾਡੇ ਪ੍ਰਧਾਨ ਮੰਤਰੀ ਦਾ ਆਇਆ।
ਤੁਲੇ ਹੋਏ ਐ। ਅਗਰ ਸਾਡੇ ਪਿੰਡ ਨੂੰ ਬੰਨ੍ਹ ਕੇ ਪਾਣੀ ਪਾਉਂਦੇ, ਅਸੀਂ ਆਪਣੇ ਲੋਕਾਂ ਦੇ ਨਾਲ ਸਿਰ ਧੜ ਦੀ ਬਾਜੀ ਲਾਉਣ ਨੂੰ ਤਿਆਰ ਆ। ਅਸੀਂ ਖੜੇ ਐ, ਅਸੀਂ ਬਿਲਕੁਲ ਵੀ ਡੰਗਾ ਨਹੀਂ ਲਾਣ ਦੇਵਾਂਗੇ। ਕੋਈ ਵੀ ਮਰਜ਼ੀ ਆਵੇ, ਸਾਰਾ ਪਿੰਡ ਸਾਡਾ ਵਿਦ ਔਰਤਾਂ, ਵਿਦ ਸਾਡੀਆਂ ਬੀਬੀਆਂ। ਅੱਜ ਵੀ ਪੰਜ ਸੌ ਬੀਬੀ ਤਿਆਰ ਸੀ ਇੱਥੇ ਆਉਣ ਨੂੰ, ਅਸੀਂ ਰੋਕੀ ਆ ਵੀ ਅੱਜ ਨਹੀਂ ਲੋੜ ਤੁਹਾਡੀ, ਜਦੋਂ ਲੋੜ ਪੈਣੀ ਤੁਹਾਨੂੰ ਲੈ ਕੇ ਜਾਵਾਂਗੇ। ਆਹ ਤੁਸੀਂ ਦੇਖ ਲਓ ਵੀ ਕਿਆ ਹਾਲਾਤ ਆ ਪਿਛਲੇ ਪਾਸੇ ਬੰਦੇ, ਅਸੀਂ ਕਿਸੇ ਨੂੰ ਨਹੀਂ ਦੱਸਿਆ ਅੱਜ, ਇਹ ਆਪਣੇ ਆਪ ਲੋਕ ਆ ਗਏ। ਅਸੀਂ ਦੋ ਚੌਂ ਬੰਦਿਆਂ ਨੂੰ ਦੱਸਿਆ ਵੀ ਅੱਜ ਸਿਰਫ ਅਸੀਂ ਇੱਕ ਛੋਟਾ ਜਿਹਾ ਕਲਿੱਪ ਹੀ ਪਾਣਾ, ਇਹਨਾਂ ਦੀ ਬਜਾਏ ਇਹ ਲੋਕ ਫੇਰ ਵੀ ਉਮੜ ਕੇ ਆ ਗਏ। ਅਜੇ ਉਹ ਦੇਖੋ ਪਿਛਲੇ ਪਾਸੇ ਨੂੰ ਕਿੱਦਾਂ ਲੋਕ ਖੜੇ ਆ, ਉਧਰ ਪਿਛਲੇ ਪਾਸੇ ਜਾੜਾਂ ਦੇ ਵਿੱਚ ਕਿੱਦਾਂ ਖੜੇ ਆ ਕੇ। ਇਹ ਸਾਰੇ ਲੋਕ ਜਾਣੀ ਦੀ ਇਸ ਗੱਲ ਤੋਂ ਬਹੁਤ ਤੰਗ ਹੈ। ਅਸੀਂ ਨਹੀਂ ਗੱਲ ਹੋਣ ਦੇਵਾਂਗੇ। ਪਹਿਲਾਂ ਇੱਥੇ ਫੈਕਟਰੀ ਲਿਆ ਕੇ ਲਾਤੀ ਤੀ, ਇਹ ਵੀ ਕਿਸੇ ਸੈਂਟਰ ਸਰਕਾਰ ਦਾ ਕੰਮ ਤਾਂ ਜੀ। ਅਸੀਂ ਉਹ ਬੜੀ ਮੁਸ਼ਕਲ ਨਾਲ ਇੱਥੋਂ ਨਠਾਏ ਭਜਾਏ ਆ, ਅਸੀਂ ਮਰ ਗਏ ਉੱਥੇ ਦਸ ਪੰਦਰਾਂ ਦਿਨ ਰੋਟੀ ਭੁੱਖੇ ਮਰ ਗਏ ਉੱਥੇ ਅਸੀਂ। ਇਹ ਲੋਕਾਂ ਦਾ ਜਿਹੜੇ ਵੱਡੇ ਲੋਕ ਆ, ਇਹ ਗਰੀਬ ਨੂੰ ਮਾਰਨ ਦੀ ਸੋਚਦੇ ਆ, ਇਹਨਾਂ ਦਾ ਢਿੱਡ ਆਪਣਾ ਬੜਾ ਹੈ, ਉਹਨੂੰ ਭਰਨ ਦੀ ਸੋਚਦੇ ਆ। ਬਸ ਗੱਲ ਇੱਥੇ ਮੁੱਕਦੀ ਹੈ ਜੀ। ਸਾਡੇ ਘਰ ਬਹੁਤ ਗਰੀਬਾਂ ਦੇ ਨਾਲ ਹੈ, ਅਸੀਂ ਉਹਨਾਂ ਨੂੰ ਹੜ੍ਹ ਨਹੀਂ ਦੇਵਾਂਗੇ, ਅਸੀਂ ਉਹਨਾਂ ਖਾਤਰ ਮਰਾਂਗੇ ਮਿਟਾਂਗੇ।
ਇਸ ਬਾਰੇ ਤਾਂ ਇਹੀ ਕਹਿਣਾ ਜੀ, ਇਹ ਤਕਰੀਬਨ ਆ ਡੰਗਾ ਦੋ ਡੇਢ ਕੁ ਸਾਲ ਤੋਂ ਇਹਨੇ ਲਾਣਾ ਸ਼ੁਰੂ ਕਰਤਾ ਜੀ। ਇਹ ਪਾਣੀ ਸਾਰਾ ਸਾਡਾ ਹਰੀਜਨ ਬਸਤੀ ਚ ਨੂੰ ਜਾਣਾ ਸ਼ੁਰੂ ਹੋ ਗਿਆ ਜੀ। ਇਹ ਵਿਚਾਰੇ ਖੜੇ ਆ ਸਾਰੇ ਬੰਦੇ, ਇਹਨਾਂ ਦੀਆਂ ਤੂੜੀਆਂ, ਸਾਡੇ ਤਾਂ ਲੋਕ ਜਦ ਜਾਗਦੇ ਜਦ ਸਾਡਾ ਵੜ ਜਾਂਦਾ ਪਾਣੀ ਆ ਕੇ। ਜਦੋਂ ਪਾਣੀ ਵੜਿਆ ਤਾਂ ਇਹ ਸਾਰੇ ਇਕੱਠੇ ਹੋ ਗਏ, ਮੈਂ ਵੀ ਟੱਪਿਆ ਉੱਥੋਂ ਟਰੈਕਟਰ ਲੈ ਕੇ। ਤਾਂ ਇਹ ਬਾਅਦ ਚੋਂ ਹੌਲੀ ਹੌਲੀ ਸਰਚ ਕੀਤੀ ਵੀ ਯਾਰ ਇਹ ਪਾਣੀ ਆਣ ਕਿੱਦਾਂ ਲੱਗਿਆ। ਫਿਰ ਇਹਨੇ ਖੱਡ ਆ ਛੇ ਸੌ ਮੀਟਰ ਡੰਗਾ ਬਣਾਤਾ ਜੀ। ਨਹੀਂ ਖੱਡ ਦਾ ਜਿਹੜਾ ਵਹਾਅ ਤਾਂ ਇਹਨਾਂ ਦੀ ਕੋਠੀ ਨੂੰ ਤਾਂ ਜੀ ਸਿੱਧਾ ਸਿੱਧਾ ਕੋਠੀ ਬ- ਇਹ ਪਾਣੀ ਦੇ ਅੰਦਰ ਹੈ ਜੀ ਇਹਨਾਂ ਦੀ, ਠੀਕ ਹੈ ਜੀ। ਉਹ ਕੋਠੀ ਦੇ ਵਿੱਚੋਂ ਆਪਣੀ ਕੋਠੀ ਬਚਾਉਣ ਦੇ ਬਜਾਏ ਸਾਡਾ ਸਾਰਾ ਪਿੰਡ ਡੋਬਣਾ ਚਾਹੁੰਦਾ ਜੀ ਇਹ। ਇੱਕ ਦੂਜੇ ਨੰਬਰ ਤੇ ਇਹਨੇ ਕੱਲ ਇੱਕ ਗੱਲ ਕਹੀ ਵੀ ਕੋਈ ਜੇਈ ਆਇਆ ਸੀਗਾ, ਮੈਂ ਉਹ ਮੋਹਰਾ ਵੀ ਡੰਗੇ ਲੱਗਿਆ ਜੀ ਲਵਾਉਣ ਦੂਜੀ ਸਾਈਡ ਤੇ, ਜਿਹੜਾ ਆਪਣੇ ਇਹ ਦੂ- ਇਹਦੀ ਕੋਠੀ ਦੇ ਅਗਲੇ ਪਾਸੇ ਨਾ ਫਰੰਟ ਗੇਟ ਹੈ ਜੀ, ਜਿੱਥੇ ਦੀ ਕੱਲ ਇਹਨੇ ਵੀਡੀਓ ਪਾਈ, ਉੱਥੇ ਵੀ ਡੰਗੇ ਲੱਗੇ ਲਾਉਣ। ਇਹਨੇ ਇਹ ਕੱਲ ਇਹ ਗੱਲ ਕਹੀ ਕਿ ਕੋਈ ਜੇਈ ਆਇਆ ਛੋਟੇ ਰੈਂਕ ਦਾ, ਉਹਨਾਂ ਸਾਡਾ ਕਹਿਣਾ ਨਹੀਂ ਮੰਨਿਆ, ਡੰਗਾ ਨਹੀਂ ਸਾਡਾ ਲਗਾ- ਲਗਾਉਣ ਦਿੱਤਾ ਸਰਕਾਰ ਨੇ। ਇਹ ਸਰਕਾਰ ਦੇ ਬੰਦੇ ਆ, ਜੇ ਡੰਗਾ ਨਹੀਂ ਲਾਣ ਦਿੱਤਾ, ਛੇ ਸੌ ਮੀਟਰ ਡੰਗਾ ਕਿੱਥੇ ਲੱਗ ਗਿਆ, ਕਿੱਦਾਂ ਲੱਗ ਗਿਆ ਜੀ? ਇਹ ਕਿਹਦੇ ਕਹਿਣੇ ਤੇ ਲੱਗਿਆ ਜੀ? ਜੇ ਸਰਕਾਰ ਦੇ ਕਹਿਣੇ ਤੇ ਇਹਨੇ ਡੰਗਾ ਲੱਗਾ ਤਾਂ ਇਹਨੇ ਆਪਣੇ ਪੈਸਿਆਂ ਤੇ ਤਾਂ ਲਾਇਆ ਨਹੀਂ ਹੈਗਾ।
ਠੀਕ ਹੈ, ਇਹ ਤਾਂ ਲੇਬਰ ਨੂੰ ਪੈਸੇ ਨਹੀਂ ਦੇ ਰਿਹਾ, ਇਹਨੇ ਡੰਗਾ ਕਿੱਦਾਂ ਲਾ ਦੇਣਾ? ਇਹ ਛੇ ਸੌ ਮੀਟਰ ਡੰਗਾ ਕਿੱਦਾਂ ਲੱਗ ਗਿਆ ਜੀ ਫਿਰ? ਜੋ ਜੇਈ ਨੇ ਇਹਦਾ ਕਹਿਣਾ ਨਹੀਂ ਮੰਨਿਆ, ਫਿਰ ਇਹ ਕਿਵੇਂ ਲੱਗ ਗਿਆ ਜੀ? ਇਹ ਸਾਰਾ ਇਹਦੇ ਆਪਣਾ ਇੱਕ ਘਰ ਬਚਾਉਣ ਦੀ ਖਾਤਰ ਇਹ ਨਾ ਪਿੰਡ ਨੂੰ ਪਾਣੀ ਪਾਇਆ ਜੀ। ਦੂਜੇ ਨੰਬਰ ਤੇ ਤੁਹਾਨੂੰ ਇੱਕ ਹੋਰ ਛੋਟੀ ਜਿਹੀ ਗੱਲ ਦੱਸਦਾ, ਆਹ ਸਾਰਾ ਸਾਡਾ ਜੰਗਲ ਏਰੀਆ ਜੀ। ਇੱਕ ਵਾਰ ਸਾਡੇ ਇੱਥੇ ਅੱਗ ਲੱਗੀ ਜੀ ਆ ਗਰਮੀਆਂ 'ਚ, ਇਸ ਬੰਦੇ ਦੇ ਗਨਮੈਨ ਨੇ ਐਂਬੂਲੈਂਸ ਅੱਡੇ ਪਰ ਤੋਂ ਆਪ ਦੀ ਗੱਡੀ ਮੋਹਰਾ ਲਿਆ ਕੇ ਆਪਣਾ ਇੱਕ ਘਰ ਬਚਾਣੇ ਨੂੰ ਲਿਆਂਦੀ ਜੀ। ਸਾਡੇ ਬੰਦੇ ਸਾਰੇ ਉੱਥੇ ਹੱਥਾਂ ਦੇ ਨਾਲ ਅੱਗ ਬੁਝਾਈ। ਜਦੋਂ ਆਪਾਂ ਉਸ ਟਾਈਮ ਵੀ ਆਕਾ ਲੜੇ ਇਹਨਾਂ ਨਾਲ, ਤੇ ਇੱਕ ਐਂਬੂਲੈਂਸ ਇੱਕੇ ਘਰ ਬਚਾਉਣਾ ਜੀ, ਉਹ ਅੱਗ ਤੇ ਵੀ ਆਪਣਾ ਬਚਾਅ ਕਰ ਰਿਹਾ ਹੈ, ਇਹ ਹੁਣ ਇਹ ਪਾਣੀ ਤੇ ਵੀ ਆਪਣਾ ਇੱਕ ਘਰ ਬਚਾਅ ਕਰ ਰਿਹਾ ਜੀ। ਤੇ ਪਿੰਡ ਨੂੰ ਜਵਾਬ ਦੇਵੇ ਜੀ। ਮੈਂ ਇੱਕ ਸਰਪੰਚ ਹੋਣੇ ਦੇ ਨਾਤੇ ਮੈਨੂੰ ਦੋ ਸੌ ਲੀਟਰ ਪੈਟਰੋਲ ਲਿਆ ਕੇ ਦੇ ਦੇਣਾ, ਪਿੰਡ ਪਰ ਅੱਗ ਲਾ ਲਾ ਦੇਵੇ, ਸਾਰੇ ਸਾਡੇ ਸਾਹਮਣੇ ਲਾ ਦੇਵੇ ਜੀ। ਅਸੀਂ ਤਿਆਰ ਇਸ ਅੱਗ ਲਵਾਣੇ ਨੂੰ ਵੀ। ਐਦਾਂ ਐਦਾਂ ਥੋੜਾ ਮਰਨਾ ਜੀ ਇਹਦੇ ਇਹਦੇ ਡਰਾਵੇ ਤੋਂ। ਫੇਸਬੁੱਕ ਤੋਂ ਪਾ ਦਿੰਦਾ ਚੱਕ ਕੇ ਵੀ ਆਹ ਹੋ ਗਿਆ, ਆਹ ਹੋ ਗਿਆ, ਫਲਾਨਾ ਹੋ ਗਿਆ। ਠੀਕ ਹੈ ਜੀ, ਕਿਸੇ ਨੂੰ ਮੁਆਇਨਾ ਕਰਦਾ, ਕਹਿੰਦਾ ਜਿਹੜੇ ਆ ਤੇਰੇ ਇਹਦੇ ਜਹਾਜ਼ਾਂ ਨਾਲ ਥੋੜਾ ਆਂਡੇ ਦੇਤੇ ਵਿਆਹ, ਇਹ ਬੱਟੇ ਵੀ ਮੁਆਇਨਾ ਕਰਕੇ ਆਏ ਕਿਸੇ ਪਾਸਿਓਂ, ਆਪ ਨਹੀਂ ਕਰਦਾ ਹੈਗਾ ਕੁਛ ਇਹ। ਠੀਕ ਹੈ, ਐਡਾ ਤਕੜਾ ਕਾਰੋਬਾਰ, ਕਿਸੇ ਪਾਸੇ ਚੋਰੀਆਂ ਠੱਗੀਆਂ ਕੀਤੀਆਂ ਹੋਈਆਂ ਜੀ, ਸਾਤੋਂ ਨਹੀਂ ਬਣ ਰਿਹਾ। ਸੈਣੀ ਭਾਈ ਆ ਜੀ, ਸਾਰੇ ਜਾਣੀ ਕਿ ਤਕਰੀਬਨ ਛੇ ਜਹਾਜ਼ਾਂ ਦਾ ਮਾਲਕ ਹੈ ਜੀ। ਦੱਸੋ ਸਾਡੇ ਏਰੀਏ 'ਚ ਕਿਹੜਾ ਵੀਰ ਹੈ? ਆਪ ਵੀ ਚੋਰ ਹੈ ਜੀ ਇਹ। ਠੀਕ ਹੈ, ਦੂਜਿਆਂ ਨੂੰ ਚੋਰ ਦੱਸਦਾ, ਆਪ ਵੱਡਾ ਚੋਰ ਹੈ ਇਹ। ਠੀਕ ਹੈ, ਇਹ ਬੰਨ ਨੂੰ ਇਹ ਬੰਨ ਅਸੀਂ ਤਾਂ ਪ੍ਰਸ਼ਾਸਨ ਮੂਹਰੇ ਅਪੀਲ ਕਰਦੇ ਹਾਂ ਜੀ, ਇਹ ਬੰਨ ਪਟਾਇਆ ਜਾਵੇ। ਬਾਕੀ ਜਿਹੜੀ ਇਹਨੂੰ ਕੋਈ ਦਿੱਕਤ ਆ, ਪੰਚਾਇਤ ਤੋਂ ਦਿੱਕਤ ਆ ਸਾਡੀ ਤੋਂ, ਮੈਨੂੰ ਪੰਜ ਦਸ ਬੰਦੇ ਵੀਹ ਕਹਿ ਦੇਣ, ਸਾਡੇ ਪਿੰਡ ਦੇ ਸਾਰੇ ਬੰਦੇ ਖੜੇ ਆ, ਇਹ ਮੈਨੂੰ ਕਹਿ ਦੇਣ ਬੰਨ ਤੋੜਨਾ, ਮੈਂ ਉੱਥੋਂ ਬੰਨ ਤੋੜ ਦੇਵਾਂ। ਨਹੀਂ ਇਦਾਂ ਦੇ ਇਕਬਾਲ ਸਿੰਘ ਲਾਲਪੁਰੇ ਵਰਗੇ ਜੋ ਭੌਂਕਣਾ ਫੇਸਬੁੱਕ ਤੇ ਜੋ ਦਿਲ ਕਰਦਾ ਉਹ ਕਰ ਲਵੇ ਜੀ। ਨਾ ਇਹ ਤੇ ਡਰਿਆ ਨਾ ਡਰਨਾ ਜੀ। ਮੈਂ ਆਪਣੇ ਪਿੰਡ ਦੀ ਖਾਤਰ ਖੜਾ ਹਾਂ, ਚਾਹੇ ਮਰਨਾ ਪਵੇ ਖੜਨਾ। ਫੈਕਟਰੀ ਪਿੱਛੇ ਵੀ ਖੜੇ ਆ ਜੀ, ਇਹਦੇ ਪਿੱਛੇ ਵੀ ਖੜੇ ਆ।